ਇਹ ਜੀ ਜਸ਼ਨਦੀਪ ਸਿੰਘ ਸੀ, ਸਾਡਾ ਆਪਣਾ ਫਾਟਕ ਹੈ, ਕਾਦੀਆਂ ਦਾ ਫਾਟਕ ਹੈ। ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ। ਰੇਲਵੇ ਲਾਈਨ ਦੇ ਲਾਗੇ ਨਾ ਇਹਨਾਂ ਦੀ ਕੋਠੀ ਬਣਦੀ ਪਈ ਹੈ, ਘਰ ਬਣਦਾ ਪਿਆ। ਇਹ ਆਪਣੇ ਮਾਂ ਤੇ ਪਿਓ ਗੁਰਦੀਪ ਸਿੰਘ ਨਾਲ ਉੱਥੇ ਰਾਤ ਕੁੱਤੇ ਨੂੰ ਨਾ ਰੋਟੀ ਦੇਣ ਗਏ ਸੀ। ਉੱਥੇ ਕੋਈ ਰੇਲਵੇ ਟਰੈਕ ਤੇ ਬੰਦੇ ਬੈਠਦੇ ਸੀ। ਇਹਨਾਂ ਦੀ ਅਕਸਰ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਵੀ ਇੱਥੇ ਨਾ ਬਿਹਾ ਕਰੋ। ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਤੇ ਮਰ ਗਿਆ ਹਸਪਤਾਲ ਜਾ ਕੇ, ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਵਾ। ਤੇ ਇਹ ਆਹ ਕਾਰਨ ਮੁੱਦਾ ਇਹਨਾਂ ਦਾ।
ਸਰ, ਇਹ ਜਿਹੜੇ ਇਹਦੇ ਫਾਦਰ ਵਾ ਜਾਂ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਨਸ਼ਾ ਕਰਦੇ ਸੀ ਉੱਥੇ ਬੈਠ ਕੇ, ਇਦਾਂ ਦੀ ਕੋਈ ਗੱਲ ਸਾਹਮਣੇ ਆਈ?
ਅਜੇ ਤਫਤੀਸ਼ ਕਰ ਰਹੇ ਆ ਜੀ, ਨਸ਼ੇ ਵਾਲੀ ਗੱਲ ਇਹ ਸਾਹਮਣੇ ਨਹੀਂ ਆਈ। ਉਹ ਕਹਿੰਦੇ ਆ, ਪਰ ਉਹ ਤਫਤੀਸ਼ ਕਰਾਂਗੇ, ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ਈ ਕੌਣ ਹੈ।
ਮਾਮਲਾ ਦਰਜ ਕਰ ਲਿਆ?
ਹਾਂ, FIR ਦਰਜ ਕਰਤੀ ਹੈ, ਤਫਤੀਸ਼ ਚੱਲ ਰਹੀ ਹੈ।
ਧੰਨਵਾਦ।
ਪੀਡੀਸੀ ਵਾਲਾ ਦਾ ਉੱਥੋਂ ਦਾ।
ਅਰਸ਼ੀ ਦਾ? ਅਰਸ਼ੀ ਠੀਕ ਹੈ, ਹਾਂਜੀ।
ਠੀਕ ਹੈ।
ਠੀਕ ਹੈ।
ਓਕੇ।
From Sunny S.
ਆ ਬਿਸ਼ੰਬਰ ਹੈ, ਦੂਜਾ ਇੱਕ ਹੋਰ ਆ, ਨਹੀਂ ਉਹ, ਆਹੋ।
ਅਵਤਾਰ। ਜੀ ਜੀ, ਠੀਕ ਹੈ ਸਾਰੇ, ਚੱਲੀ ਜਾਂਦੇ ਜੀ। ਚੱਲੀ ਬੇਟਾ।
ਹੋਰ ਚਾਹ ਪਾਣੀ? ਬਟਾਲਾ ਕਬ ਕਰਦਾ ਪੁੱਛਣਾ ਸਰ, ਮੈਂ ਵੈਸੇ ਜਾਣ ਕੇ ਫੋਨ ਕਰਨਾ ਸੀ ਸਰ, ਮਿਲਣਾ ਚਾਹੁੰਦਾ ਮੈਂ, ਹਨਾ, ਮੈਂ ਸਰ ਮੈਂ ਮਿਲਣਾ ਚਾਹੁੰਦਾ ਸੀ ਸਰ।
ਉਹ ਕੱਲ੍ਹ ਕੁੱਤੇ ਰੋਟੀ ਪਾਉਣ ਗਿਆ ਸੀ, ਉੱਥੇ ਅਮਲੀ ਬਹਿੰਦੇ, ਉਹਨਾਂ ਨਾਲ ਕੁਝ ਮਾੜਾ ਚੰਗਾ ਆਖਿਆ ਵੀ ਇੱਥੇ ਨਾ ਬਹਿ ਕਰੋ। ਇਸੇ ਗੱਲ ਦੇ ਚੱਕਰ 'ਚ ਪਰਸੋਂ ਦੀ ਗੱਲ ਹੈ, ਰੰਜਿਸ਼ ਇਹਦੇ ਮਗਰ ਪੈ ਗਏ। ਇਹ ਭੱਜ ਕੇ ਘਰ ਆਇਆ। ਚਲ ਉਹ ਦਿਨ ਲੰਘ ਗਿਆ। ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ। ਜਿਹੜਾ ਬੰਦਾ ਉਦਣ ਇਹਦੇ ਮਗਰ ਦਾਤਰ ਲੈ ਕੇ ਪਿਆ ਸੀ ਪਰਸੋਂ, ਉਹ ਫਿਰ ਕੱਲ੍ਹ ਆ ਗਿਆ। ਓਨੇ ਚਿਰ ਨੂੰ ਅਸੀਂ ਆਖਿਆ ਸਾਡਾ ਬੇਟਾ ਫਿਰ ਗਿਆ ਸੀ, ਫਿਰ ਮਗਰ ਗਏ ਉਹਨੂੰ, ਇਹ ਫੜ ਕੇ ਖਲੋਤਾ ਸੀ, ਗੱਲਾਂ ਹੀ ਕਰਨ ਡਏ ਸੀ। ਉਹਨੇ ਫੋਨ ਕਰਕੇ ਓਨੇ ਚਿਰ ਨੂੰ ਪੰਜ ਚਾਰ ਉਹ ਬੰਦੇ ਹੋਰ ਮੰਗਾ ਲਏ। ਵੇਂਹਦੇ ਵੇਂਹਦੇ 35-40 ਮੁੰਡੇ ਹੋ ਗਏ। ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ, ਮੇਰੇ ਵੀ ਦਾਤਰ ਮਾਰੇ, ਮੇਰੇ ਇੱਥੇ ਚੱਕ ਮਾਰਿਆ, ਕਿਰਚ ਮਾਰੀ, ਮੁੰਡੇ ਦੇ ਵੀ ਕਿਰਚ ਮਾਰੀ। ਫਿਰ ਉੱਥੇ ਔਨ ਸਪੌਟ ਹੀ ਉਹਦੀ ਡੈਥ ਹੋ ਗਈ। ਪੁਲਿਸ ਦਾ ਹੁਣ ਆਪਾਂ ਨੂੰ ਕੋਈ ਇੰਨਾ ਪਤਾ ਨਹੀਂ, ਆਪਣੇ ਬਿਆਨ ਬੂਨ ਲੈ ਕੇ ਚੱਲ ਗਏ ਪੁਲਿਸ ਦਾ। ਹੁਣ ਇਹ ਤੇ ਮੈਨੂੰ ਨਹੀਂ ਪਤਾ, ਮੈਂ ਰਾਤ ਦਾ ਡੈੱਡ ਹਾਂ, ਬੇਹੋਸ਼ ਹਾਂ।
ਕਿਹੜੇ ਬੰਦੇ ਸੀ? ਨਾਂ ਕੀ ਉਹਨਾਂ ਦਾ?
ਰਜਿੰਦਰ ਸਿੰਘ ਨਿੰਦਾ ਜੀ ਮੇਰਾ ਨਾਮ। ਕੀ ਹੋਇਆ? ਇਹ ਸਰ, ਤੁਸੀਂ ਅੱਜ ਤੁਹਾਨੂੰ ਸਭ ਪੱਤਰਕਾਰਾਂ ਸਾਰਿਆਂ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ, ਨਸ਼ੇ ਬਹੁਤ ਹੀ ਜ਼ਿਆਦਾ ਵੱਧ ਗਏ ਨੇ। ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ। ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ। ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਵੀ ਇੱਥੇ ਨਸ਼ਾ ਨਹੀਂ ਕਰਨਾ ਹੈਗਾ, ਤੇ ਉਹ ਉਹਦਾ ਵਿਰੋਧ ਕਰਦੇ ਨੇ। ਉਹ ਉਹਨਾਂ ਦੀ ਇਸੇ ਰੰਜਿਸ਼ 'ਚ ਆ ਕੇ ਸਾਡੇ ਭਾਂਜੇ ਨੂੰ ਜਿਹੜਾ ਕਤਲ ਕਰਤਾ ਜੀ। ਇਹ ਰਾਤ ਦਾ ਤਕਰੀਬਨ ਕੋਈ 10:15 ਵਜੇ ਦੀ ਗੱਲ ਹੈ।
ਜਿਹੜਾ ਤੁਹਾਡਾ ਭਾਂਜਾ, ਉਹਦਾ ਨਾਂ ਯਾਰ, ਕਿੱਥੇ ਰਹਿੰਦੇ ਨੇ, ਕੀ ਕਰਦੇ ਸੀ?
ਜਸਨਦੀਪ ਸਿੰਘ ਉਹਦਾ ਨਾਮ ਆ, ਸਨ ਆਫ, ਹਾਂਜੀ, ਹਸਨਦੀਪ ਸਿੰਘ ਉਹਦਾ ਨਾਮ ਆ ਤੇ ਸਨ ਆਫ ਗੁਰਦੀਪ ਸਿੰਘ, ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗੁਰਦਾਸਪੁਰ ਵਾਲਾ। ਹਾਂਜੀ, ਉਹ ਤੇ ਸਟੱਡੀ ਕਰਦਾ ਪਿਆ ਸੀ, ਉਹਨੇ ਤੇ ਆਪਣਾ ਹੁਣੇ ਹੀ ਆਪਣਾ ਕੋਰਸ ਕੀਤਾ ਵਾ ਸਰ ਹੁਣੇ।
ਕੀ ਕਰਦੇ ਸੀ? ਅਨਮੈਰਿਡ ਸੀ?
ਹਾਂਜੀ, ਅਨਮੈਰਿਡ ਸੀ।
ਕਿੰਨੇ ਭੈਣ ਭਰਾ ਦੇ ਪਰਿਵਾਰ ਚ ਕੌਣ ਕੌਣ?
ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ, ਫਾਦਰ ਸਾਹਿਬ ਤੇ ਸਿਸਟਰ ਸਾਡੀ।
ਦੋ ਭਰਾ ਸੀ?
ਦੋ ਭਰਾ ਸੀ, ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਜੀ।
ਜਦੋਂ ਇਹ ਝਗੜਾ ਹੋਇਆ ਤੇ ਕਿਸ ਚੀਜ਼ ਨਾਲ ਜਿਹੜਾ ਕਤਲ ਕੀਤਾ ਗਿਆ ਸਾਰਾ?
ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ ਕਰਵਾਈ ਆ, ਉੱਥੇ ਮੌਕੇ ਤੇ ਇੱਕ ਐਡਾ ਕੁ ਕਿਰਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ। ਸਾਡੇ ਜੀਜੇ ਤੇ ਵੀ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ। ਇਹ ਆਪਣੇ ਪਲਾਟ 'ਚ ਖਲੋਤੇ ਹੋਏ ਉੱਥੇ ਮੌਕੇ ਤੇ।